ਅਸੀਂ ਖਾਲ ਅਸੀਂ ਖਾਲਸਾ ਰਾਜ ਦੀ ਮੰਗ ਨਹੀਂ ਕਰ ਰਹੇ ਜੀ, ਸਾਡਾ ਦਾਅਵਾ ਆ, ਸਾਡਾ ਹੱਕ ਹੈ, ਅਸੀਂ ਲੈਣਾ ਆ। ਜਦੋਂ ਸਾਡੇ ਹੱਥ 'ਚ ਆਉਂਦੇ ਨੇ, ਅਸੀਂ ਕਿਹੜਾ ਘੱਟ ਕਰਨੇ ਜੀ। ਹਰ ਇੱਕ ਦਾੜੀ ਵਾਲੇ ਤੇ ਪੱਗ ਵਾਲੇ ਸਿੱਖ ਨੂੰ ਉਹਨਾਂ ਨੇ ਨਿਸ਼ਾਨਾ ਬਣਾਇਆ, ਘਰਾਂ 'ਚੋਂ ਕੱਢ ਕੱਢ ਕੇ ਨੌਜਵਾਨਾਂ ਨੂੰ ਉਹਨਾਂ ਨੇ ਸ਼ਹੀਦ ਕੀਤਾ। ਦੁਸ਼ਮਣ ਦੇ ਉੱਤੇ ਗਿਲਾ ਨਹੀਂ ਕਰੀਦਾ ਹੁੰਦਾ ਜੀ, ਗਿਲਾ ਆਪਣਿਆਂ ਤੇ ਕਰੀਦਾ, ਠੀਕ ਹੈ ਨਹੀਂ? ਮੈਂ ਮੰਗ ਨਹੀਂ ਕਰਦਾ ਉਹਨਾਂ ਨੂੰ ਵੀ ਸਾਡੇ ਬੰਦੇ ਛੱਡੋ, ਮੈਂ ਨਹੀਂ ਮੰਗ ਕਰਦਾ ਨਾ। ਇਹਨੂੰ ਕਹਿੰਦੇ ਨੇ ਜ਼ੁਲਮੀ ਰਾਜ, ਤੇ ਜ਼ੁਲਮੀ ਰਾਜ ਦੇ ਵਿੱਚ ਜਿਹੜਾ ਵੀ ਉਹਨਾਂ ਦੇ ਖਿਲਾਫ ਗੱਲ ਕਰੂਗਾ ਉਹਨੂੰ ਉਹ ਮਾਰ ਦੇਣਗੇ। ਉਹ ਲੋਕ ਹੈਗੇ ਨੇ ਸਿਰਫ ਇੱਕ ਸੱਤਾ, ਪਾਵਰ ਇੰਜੋਏ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਪਾਵਰ ਇੰਜੋਏ ਕਰ ਰਹੇ ਨੇ। ਉਹ ਲੋਕਾਂ ਦੀ ਸਰਕਾਰ ਥੋੜ੍ਹਾ, ਤੇ ਪਾਵਰ ਇੰਜੋਏ ਕਰ ਰਹੇ ਨੇ। ਉਹਨਾਂ ਦਾ ਆਪਣਾ ਇੱਕ ਸਿਸਟਮ ਹੈ, ਦਿੱਲੀ ਦੇ ਤਖਤ ਦੇ ਥੱਲੇ ਬਹਿ ਕੇ ਉਹ ਪੰਜਾਬ ਨੂੰ ਵੇਚ ਰਹੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ ਫਤਿਹਗੜ੍ਹ ਸਾਹਿਬ ਵਿਖੇ ਮੌਜੂਦ ਆ। ਅੱਜ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਬਖਸ਼ੀਸ਼ ਸਿੰਘ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ
ਬਾਬਾ ਜੀ, ਜੇਕਰ ਗੱਲ ਕਰੀਏ ਖਾਲਸਾ ਰਾਜ ਤੇ ਹਮੇਸ਼ਾ ਹੀ ਜਿੱਥੇ ਕਿ ਖਾਲ ਜਦੋਂ ਖਾਲਸਾ ਰਾਜ ਦੀ ਮੰਗ ਕਰਦੇ ਆ ਆਪਾਂ, ਤਾਂ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾ ਰਿਹਾ, ਭਾਈ ਅੰਮ੍ਰਿਤਪਾਲ ਸਿੰਘ ਨੂੰ ਬੰਦ ਕੀਤਾ ਜਾ ਰਿਹਾ। ਅੱਜ ਤੁਸੀਂ ਸੰਤ ਜਰਨੈਲ ਸਿੰਘ ਖਾਲਸਾ ਜੀ ਦੇ ਉਹਨਾਂ ਦੇ ਜਨਮ ਦਿਨ ਤੇ ਪਹੁੰਚੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਖਾਲ ਅਸੀਂ ਖਾਲਸਾ ਰਾਜ ਦੀ ਮੰਗ ਨਹੀਂ ਕਰ ਰਹੇ ਜੀ, ਸਾਡਾ ਦਾਅਵਾ ਆ, ਸਾਡਾ ਹੱਕ ਹੈ, ਅਸੀਂ ਲੈਣਾ ਆ। ਅਸੀਂ ਮੰਗ ਥੋੜ੍ਹਾ ਕਿਸੇ ਤੋਂ ਰਹੇ ਹਾਂ, ਮੰਗ ਨਹੀਂ ਰਹੇ ਅਸੀਂ।
ਕੀ ਕਹਿਣਾ ਤੇ ਪਹੁੰਚੋ ਜਨਮ ਦਿਨ ਤੇ, ਬਾਬਾ ਜੀ ਦੇ ਜਨਮ ਦਿਨ ਤੇ ਪਹੁੰਚੇ ਹੋ?
ਹਾਂਜੀ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਨ ਸ਼ਹੀਦ ਨੇ ਸਿੱਖ ਕੌਮ ਦੇ, ਤੇ ਇਹ ਜਨਮ ਦਿਨ ਪਿਛਲੇ ਚਾਲੀ ਸਾਲ ਤੋਂ ਮਨਾ ਰਹੇ ਨੇ ਅਕਾਲੀ ਦਲ ਅੰਮ੍ਰਿਤਸਰ, ਤੇ ਅਸੀਂ ਹਰ ਵਾਰੀ ਇੱਥੇ ਆਉਂਦੇ ਹਾਂ ਜੀ, ਤੇ ਉਹਨਾਂ ਨੂੰ ਆਪਣੀ ਜਿਹੜੀ ਸ਼ਰਧਾ ਹੈ ਸਾਡੀ ਉਹਨਾਂ ਤੇ, ਤੇ ਉਹਨਾਂ ਨੂੰ ਵਧਾਈ ਵੀ ਦਿੰਦੇ ਹਾਂ, ਕੌਮ ਨੂੰ ਵੀ ਵਧਾਈ ਦਿੰਦੇ ਹਾਂ ਜੀ।
ਜੇਕਰ ਗੱਲ ਕਰੀਏ ਬੰਦੀ ਸਿੰਘਾਂ ਦੀ ਗੱਲ ਕਰਦੇ ਆ, ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਕਿਉਂ ਨਹੀਂ ਰਿਹਾ ਕੀਤਾ ਜਾ ਰਿਹਾ ਸਰਕਾਰਾਂ ਵੱਲੋਂ?
ਵੇਖੋ, ਇਹ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਵਾਲਾ ਸਵਾਲ ਆ, ਇਹਦਾ ਜਵਾਬ ਮੈਂ ਤਾਂ ਨਹੀਂ ਦੇ ਸਕਦਾ ਕਿਉਂਕਿ ਮੈਂ ਤਾਂ ਖੁਦ ਉਸ ਮੋਮੈਂਟ ਦੇ ਵਿੱਚ ਰਿਹਾ, ਤੇ ਮੈਂ ਕਦੀ ਨਹੀਂ ਕਹਾਂਗਾ ਕਿ ਮੈਂ ਇਹ ਜ਼ਰੂਰ ਕਹਾਂਗਾ ਕਿ ਕਾਨੂੰਨ ਜਿਹੜਾ ਇੰਡੀਆ ਦਾ ਕਾਨੂੰਨ ਹੈ ਉਹਦੇ ਮੁਤਾਬਕ ਉਹਨਾਂ ਨੇ ਸਜ਼ਾਵਾਂ ਕੱਟ ਲਈਆਂ ਨੇ ਤੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ।
ਰਹੇ ਤੁਸੀਂ
ਮੈਂ ਮੰਗ ਨਹੀਂ ਕਰਦਾ ਉਹਨਾਂ ਨੂੰ ਵੀ ਸਾਡੇ ਬੰਦੇ ਛੱਡੋ, ਮੈਂ ਨਹੀਂ ਮੰਗ ਕਰਦਾ ਨਾ।
ਤੁਸੀਂ ਰਹੇ ਹੋ, ਕਿਵੇਂ ਦਾ ਕਿਵੇਂ ਦਾ ਕਿਵੇਂ ਦਾ ਮਾਹੌਲ ਰਿਹਾ, ਕਿਵੇਂ ਤੁਹਾਡੇ ਤੁਸੀਂ ਕਿਤੇ ਜੁਰਮ ਜਿਹੜਾ ਹੋਇਆ?
ਇਹ ਸਟੇਟਾਂ ਤਾਂ ਪੱਤਰਕਾਰ ਸਾਹਿਬ ਜ਼ੁਲਮ ਕਰਦੀਆਂ ਹੁੰਦੀਆਂ ਨੇ, ਜਦੋਂ ਉਹਨਾਂ ਦੇ ਉਹਨਾਂ ਨੂੰ ਵੰਗਾਰੀਏ ਤੇ ਉਦੋਂ ਉਹ ਜ਼ੁਲਮ ਕਰਦੀਆਂ ਹੁੰਦੀਆਂ ਨੇ। ਸੋ ਸਾਨੂੰ ਉਹਨਾਂ ਦੇ ਕੋਈ ਗਿਲਾ ਨਹੀਂ ਹੈ, ਸਾਨੂੰ ਗਿਲਾ ਆਪਣੇ ਲੋਕਾਂ ਤੇ ਜ਼ਰੂਰ ਆ ਵੀ ਉਹਨਾਂ ਨੂੰ ਸ਼ਹੀਦਾਂ ਦੇ ਜਿਹੜੇ ਸੁਪਨੇ ਨੇ ਸਾਕਾਰ ਕਰਨ ਲਈ ਵਿੱਢੀਆਂ ਹੋਈਆਂ ਮੁਹਿੰਮਾਂ ਦੇ ਵਿੱਚ ਵੱਧ ਚੜ੍ਹ ਕੇ ਆਉਣਾ ਚਾਹੀਦਾ ਹੈ, ਕਿਉਂਕਿ ਸਟੇਟ ਜਿਹੜੀ ਆ ਉਹਨੇ ਜ਼ੁਲਮ ਕਰਨਾ ਹੁੰਦਾ ਹੈ। ਉਹ ਸਟੇਟ ਜਿਹੜੀ ਆ ਜਾਂ ਤਾਂ ਉਹ ਖਾਲਸਾ ਰਾਜ ਵਰਗੀ ਹੋਵੇ ਕਿ ਸਾਰਿਆਂ ਨੂੰ ਬਰਾਬਰ ਸਮਝੇ, ਇਹ ਤਾਂ ਇੱਕ ਪੱਖੀ ਨੇ। ਇਹਨਾਂ ਦਾ ਇਹਨੂੰ ਕਹਿੰਦੇ ਨੇ ਜ਼ੁਲਮੀ ਰਾਜ, ਤੇ ਜ਼ੁਲਮੀ ਰਾਜ ਦੇ ਵਿੱਚ ਜਿਹੜਾ ਵੀ ਉਹਨਾਂ ਦੇ ਖਿਲਾਫ ਗੱਲ ਕਰੂਗਾ ਉਹਨੂੰ ਉਹ ਮਾਰ ਦੇਣਗੇ ਜਾਂ ਉਹਨੂੰ ਜੇਲ੍ਹ ਸੁੱਟ ਦੇਣਗੇ। ਉਹ ਸਾਡੇ ਨਾਲ ਹੋ ਰਿਹਾ ਆ। ਦੁਸ਼ਮਣ ਦੇ ਉੱਤੇ ਗਿਲਾ ਨਹੀਂ ਕਰੀਦਾ ਹੁੰਦਾ ਜੀ, ਗਿਲਾ ਆਪਣਿਆਂ ਤੇ ਕਰੀਦਾ, ਠੀਕ ਹੈ ਨਹੀਂ? ਜਦੋਂ ਸਾਡੇ ਹੱਥ 'ਚ ਆਉਂਦੇ ਨੇ, ਅਸੀਂ ਕਿਹੜਾ ਘੱਟ ਕਰਨੇ ਜੀ। ਬੇਅੰਤ ਸਿੰਘ ਨੇ ਘੱਟ ਕੀਤੀ ਹੈ ਜੀ, ਜੇ ਉਹਨੇ ਸਾਡੇ ਨਾਲ ਚੀਰ ਪਾੜ ਕੀਤੀ ਆ ਤੇ ਲੱਭੇ ਉਹਦੇ ਵੀ ਅੰਗ ਲੱਭੇ ਨਹੀਂ ਹੈ ਉਹਦੇ। ਸੋ ਮਸਲਾ ਇਹ ਹੈ, ਜਿਹੜੀ ਲੜਾਈ ਹੁੰਦੀ ਆ ਉਹਦੇ ਵਿੱਚ ਸਾਰੇ ਹੀ ਆਪਣੇ ਆਪਣੇ ਤਰੀਕੇ ਨਾਲ ਕਰਦੇ ਨੇ, ਪਰ ਖਤਰਨਾਕ ਗੱਲ ਇਹ ਆ ਕਿ ਉਹਨਾਂ ਨੇ ਲੜਨ ਵਾਲੀ ਧਿਰ ਨੂੰ ਛੱਡ ਕੇ ਧੀਆਂ ਭੈਣਾਂ ਨੂੰ ਸ਼ਿਕਾਰ ਬਣਾਇਆ, ਛੋਟੇ ਬੱਚਿਆਂ ਨੂੰ ਬਣਾਇਆ, ਘਰਾਂ ਨੂੰ ਬਣਾਇਆ। ਤਾਂ ਇਹ ਗੱਲ ਜਿਹੜੀ ਆ ਇਹ ਟੋਟਲੀ ਰੋਂਗ ਸੀ। ਦੂਜੀ ਗੱਲ, ਹਰ ਇੱਕ ਦਾੜੀ ਵਾਲੇ ਤੇ ਪੱਗ ਵਾਲੇ ਸਿੱਖ ਨੂੰ ਉਹਨਾਂ ਨੇ ਨਿਸ਼ਾਨਾ ਬਣਾਇਆ, ਘਰਾਂ ਚੋਂ ਕੱਢ ਕੱਢ ਕੇ ਨੌਜਵਾਨਾਂ ਨੂੰ ਉਹਨਾਂ ਨੇ ਸ਼ਹੀਦ ਕੀਤਾ। ਇਸ ਗੱਲ ਕਰਕੇ ਬੇਅੰਤਾ ਬੁੱਚੜ ਅਖਵਾਉਂਦਾ ਹੈ।
ਤੁਸੀਂ ਬੁੱਚੜ ਦੀ ਗੱਲ ਕਰਦੇ, ਬੇਅੰਤ ਸਿੰਘ ਦੇ ਪੋਤੇ ਵੱਲੋਂ ਅਕਸਰ ਅ, ਸਿੱਖਾਂ ਨੂੰ ਮਾੜਾ ਚੰਗਾ ਬੋਲਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਉਹ ਕੋਈ ਗੱਲ ਨਹੀਂ, ਉਹਦਾ ਹੁਣ ਉਹਨਾਂ ਦੇ ਜਿਹੜਾ ਬਲੱਡ ਦੇ ਵਿੱਚ ਆਉਂਦੀ ਆ, ਪਰ ਉਹਨੇ ਹੁਣ ਇਹ ਕਹਿ ਦਿੱਤਾ ਸੰਤਾਂ ਬਾਰੇ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਬਹੁਤ ਮਹਾਨ ਸ਼ਖਸੀਅਤ ਸਨ। ਸੋ ਇਸ ਕਰਕੇ ਅਸੀਂ ਕਹਿੰਦੇ ਆ ਵੀ ਜੇ ਅੱਗੋਂ ਤੋਂ ਉਹ ਇਦਾਂ ਦੀ ਨਹੀਂ ਗੱਲ ਕਰਦਾ ਤੇ ਹੁਣ ਅਸੀਂ ਵੀ ਨਹੀਂ ਕਰਾਂਗੇ।
ਲਾਸਟ ਸਵਾਲ ਆ ਬਾਬਾ ਜੀ, ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ, ਪੰਜਾਬ 'ਚ ਜਿਵੇਂ ਅ, ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਕਿ ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਨੇ, ਲੁੱਟਾਂ ਖੋਹਾਂ ਹੋ ਰਹੀਆਂ ਨੇ।
ਜਿਹੜਾ ਜਿਨ੍ਹਾਂ ਦਾ ਰਾਜ ਆ, ਇਹ ਜਿਹੇ ਰਾਜਾਂ ਦੇ ਵਿੱਚ ਐਂ ਹੀ ਹੁੰਦਾ ਜੀ। ਉਹਨਾਂ ਨੂੰ ਉਹ ਲੋਕ ਹੈਗੇ ਨੇ ਸਿਰਫ ਇੱਕ ਸੱਤਾ ਪਾਵਰ ਇੰਜੋਏ ਜਿਹਨੂੰ ਆਪਾਂ ਕਹਿੰਦੇ ਆ, ਉਹ ਪਾਵਰ ਇੰਜੋਏ ਕਰ ਰਹੇ ਨੇ। ਉਹ ਲੋਕਾਂ ਦੀ ਸਰਕਾਰ ਥੋੜ੍ਹਾ ਤੇ ਪਾਵਰ ਇੰਜੋਏ ਕਰ ਰਹੇ ਨੇ। ਉਹਨਾਂ ਦਾ ਆਪਣਾ ਇੱਕ ਸਿਸਟਮ ਹੈ, ਦਿੱਲੀ ਦੇ ਤਖਤ ਦੇ ਥੱਲੇ ਬਹਿ ਕੇ ਉਹ ਪੰਜਾਬ ਨੂੰ ਵੇਚ ਰਹੇ ਨੇ। ਸੋ ਜਦੋਂ ਕੋਈ ਵੇਚਣ ਵਚਾਉਣ ਤੇ ਆ ਜੇ, ਉਦੋਂ ਫਿਰ ਲੁੱਟਾਂ ਖੋਹਾਂ, ਚੋਰੀਆਂ, ਬਲਾਤਕਾਰ ਇਦਾਂ ਦਾ ਚੱਲਦਾ ਹੀ ਰਹਿੰਦਾ ਜੀ। ਸ਼ਹਿ ਹੁੰਦੀ ਇਹਨਾਂ ਲੋਕਾਂ ਨੂੰ। ਵੋਟਾਂ ਦਾ ਮਸਲਾ ਹੈ, ਅੱਜ ਤੁਸੀਂ ਕਹਿ ਦਿਓ ਤੁਹਾਡੇ ਨਾਲ ਪੰਜ ਹਜ਼ਾਰ ਵੋਟ ਆ, ਤੁਸੀਂ ਜੋ ਮਰਜ਼ੀ ਕਰੋ ਯਾਰ, ਤੁਹਾਨੂੰ ਕੁਝ ਕਹਿੰਦੇ ਨਹੀਂ ਉਹ।
ਹੋਰ ਤਰੀਕੇ ਨਾਲ ਘੁਮਾ ਕੇ ਸਾਡੇ
ਜੇ ਸਹੀ ਸਰਕਾਰ ਹੋਏ, ਅਗਲਾ ਕਹਿੰਦਾ ਵੋਟ ਪਾਈ ਭਾਵੇਂ ਨਾ ਪਾਈ, ਤੂੰ ਗਲਤ ਕਰ ਰਿਹਾ ਤਾਂ ਤੂੰ ਗਲਤ ਆ। ਸੋ ਐਂ ਆ, ਇੱਥੇ ਇੱਥੇ ਕੋਈ ਸਰਕਾਰ ਨਹੀਂ ਹੈ, ਇੱਥੇ ਤਾਂ ਆਪੋ ਧਾਪੀ ਆ। ਤਾਂ ਹੀ ਤਾਂ ਆਪਾਂ ਔਖੇ ਆ ਸਾਰੇ। ਇਸ ਗੱਲ ਕਰਕੇ ਤੇ ਆਪਾਂ ਕਹਿੰਦੇ ਆ ਵੀ ਸਿੱਖਾਂ ਨੂੰ ਲਾਮਬੰਦ ਹੋਣਾ ਪਊਗਾ, ਪਏਗਾ ਹੀ ਪਏਗਾ ਜੀ। ਨਹੀਂ ਸਾਰਿਆਂ ਨੂੰ ਕੁੱਟ ਪਊਗੀ, ਸਾਰਿਆਂ ਦਾ ਕੱਟ ਵੱਢ ਹੋਊਗੀ। ਚੌਵੀ ਤੋਂ ਬਾਅਦ ਇਹ ਸਾਡੇ ਗਲ ਪੈਣਗੇ। ਜਿੰਨਾ ਲੁਧਿਆਣਾ, ਜਲੰਧਰ, ਜਿੰਨਾ ਲੋਕਾਂ ਨੂੰ ਵਸਾਇਆ ਗਿਆ ਹੈ, ਇਹ ਸਾਡੇ ਲਈ ਵਸਾਇਆ ਗਿਆ ਵੀ ਜਦੋਂ ਕੋਈ ਇਦਾਂ ਦੀ ਗੱਲ ਹੁੰਦੀ ਹੈ, ਇੱਥੋਂ ਹੀ ਉੱਠ ਕੇ ਇਹਨਾਂ ਦੇ ਗਲ ਪੈ ਜਾਓ, ਬਸ ਇਹ ਹੋਣਾ ਹੈ। ਆਪਾਂ ਨਸਲ ਕੁਸ਼ੀ ਤਾਂ ਸਾਡੀ ਹੋਣੀ ਆ ਜੇ।
ਇਹ ਸਨ ਬਖਸ਼ੀਸ਼ ਸਿੰਘ, ਜੋ ਕਿ ਬੰਦੀ ਸਿੰਘਾਂ ਦੀ ਮੂਵਮੈਂਟ ਦੇ ਵਿੱਚ ਰਹੇ ਨੇ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਇਹ ਜਿਹੜਾ ਜ਼ੁਲਮ ਦਾ ਅ, ਰਾਜ ਆ, ਇਸ ਦੇ ਵਿੱਚ ਜ਼ੁਲਮੀ ਜ਼ੁਲਮ ਕੀਤਾ ਜਾ ਰਿਹਾ ਹੈ, ਜੋ ਕਿ ਅਜਿਹਾ ਨਹੀਂ ਹੋਣਾ ਚਾਹੀਦਾ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੌੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।